ਲੋਕ ਸਭਾ ਦੀਆਂ ਚੋਣਾਂ ਦਾ ਪ੍ਰਚਾਰ ਪੰਜਾਬ ਦੇ ਵਿੱਚ ਵੀ ਪੂਰੀ ਤਰ੍ਹਾਂ ਭਖ ਚੁੱਕਾ ਹੈ ਤੇ ਸਾਰੀਆਂ ਪਾਰਟੀਆਂ ਆਪੋ ਆਪਣੀ ਵਾਹ ਲਾ ਰਹੀਆਂ ਨੇ, ਪਰ ਸਭ ਤੋਂ ਮਾੜੀ ਜੇ ਹਾਲਾਤ ਇਸ ਵੇਲੇ ਵੇਖੀ ਜਾਵੇ ਤਾਂ ਸੱਤਾ ਧਿਰ ਦੀ ਹੈ। ਝਾੜੂ ਲਾਣੇ ਦੇ ਇੰਨੇ ਕੁ ਮਾੜੇ ਹਾਲਾਤ ਨੇ ਕਿ ਪਹਿਲਾਂ ਤਾਂ ਇਹਨਾਂ ਨੂੰ ਸੱਤਾ 'ਚ ਬੈਠਿਆਂ ਨੂੰ ਕੋਈ ਤੇਰਾਂ ਯੋਗ ਉਮੀਦਵਾਰ ਆਪਣੇ ਵਰਕਰਾਂ 'ਚੋਂ ਨਹੀਂ ਲੱਭੇ। ਸੋ ਇੰਨੇ ਕੁ ਇਹਨਾਂ ਦੇ ਹਾਲਾਤ ਜਿਹੜੇ ਆ, ਉਹਨਾਂ ਹਾਲਾਤਾਂ ਵੱਲ ਵੇਖ ਕੇ ਜਿਹੜਾ ਸਾਡਾ ਵਿਚਾਰਾ ਐਨ ਆਰ ਆਈ ਲਾਣਾ ਬਾਹਰ ਬੈਠਾ ਹੈ, punjabi ਭਰਾ ਸਾਡੇ, ਇਹਨਾਂ ਦੀ ਸਰਕਾਰ ਬਣਾਉਣ 'ਚ ਉਹਨਾਂ punjabi ਭਰਾਵਾਂ ਨੇ ਬੜਾ ਵੱਡਾ ਯੋਗਦਾਨ ਪਾਇਆ ਸੀ। ਆਪਦੇ ਘਰਦਿਆਂ ਨੂੰ, ਆਪਦੇ ਸੱਜਣਾ ਮਿੱਤਰਾਂ ਨੂੰ ਫੋਨ ਕਰ ਕਰਕੇ ਮਜਬੂਰ ਕਰਦੇ ਰਹੇ ਕਿ ਵੋਟ ਪਾਉਣੀ ਹੈ, ਝਾੜੂ ਨੂੰ ਪਾਉਣੀ ਹੈ, ਬਦਲਾਅ ਲਿਆਉਣਾ ਹੀ ਲਿਆਉਣਾ ਹੈ, ਜੋ ਮਰਜ਼ੀ ਹੋ ਜੇ। ਹੁਣ ਜਦੋਂ ਸਾਰੀ ਇਹਨਾਂ ਦੀ ਅਸਲੀਅਤ ਬਾਹਰ ਬੈਠਿਆਂ ਨੂੰ ਸਮਝ ਆ ਗਈ ਤੇ ਉਹੀ ਫੋਨ ਆਪਦੇ ਘਰਦਿਆਂ ਨੂੰ ਹੁਣ ਕਰਨ ਲੱਗ ਪਏ ਆ ਕਿ ਵੋਟ ਤੁਸੀਂ ਸ਼੍ਰੋਮਣੀ ਅਕਾਲੀ ਦਲ ਨੂੰ ਪਾਇਓ ਜੀ। ਸਾਨੂੰ ਵੀ ਇੱਥੇ ਬੈਠਿਆਂ ਨੂੰ ਸਮਝ ਆ ਗਈ, ਜੇ ਕੌਮੀ ਪੱਧਰ ਦੇ ਉੱਤੇ ਸਿੱਖਾਂ ਦੀ ਕੋਈ ਆਵਾਜ਼ ਬੁਲੰਦ ਕਰ ਸਕਦਾ ਹੈ, ਕੋਈ ਪੰਜਾਬ ਪੰਜਾਬੀਅਤ ਦੀ ਆਵਾਜ਼ ਬੁਲੰਦ ਕਰ ਸਕਦਾ ਤੇ ਉਹ ਸ਼੍ਰੋਮਣੀ ਅਕਾਲੀ ਦਲ ਹੀ ਹੈ। ਹਾਂਜੀ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੋਕ ਸਭਾ ਦੀਆਂ ਚੋਣਾਂ ਦਾ ਪ੍ਰਚਾਰ ਪੰਜਾਬ ਦੇ ਵਿੱਚ ਵੀ ਪੂਰੀ ਤਰ੍ਹਾਂ ਭਖ ਚੁੱਕਾ ਹੈ ਤੇ ਸਾਰੀਆਂ ਪਾਰਟੀਆਂ ਆਪੋ ਆਪਣੀ ਵਾਹ ਲਾ ਰਹੀਆਂ ਨੇ, ਪਰ ਸਭ ਤੋਂ ਮਾੜੀ ਜੇ ਹਾਲਾਤ ਇਸ ਵੇਲੇ ਵੇਖੀ ਜਾਵੇ ਤਾਂ ਸੱਤਾ ਧਿਰ ਦੀ ਹੈ। ਝਾੜੂ ਲਾਣੇ ਦੇ ਇੰਨੇ ਕੁ ਮਾੜੇ ਹਾਲਾਤ ਨੇ ਕਿ ਪਹਿਲਾਂ ਤਾਂ ਇਹਨਾਂ ਨੂੰ ਸੱਤਾ 'ਚ ਬੈਠਿਆਂ ਨੂੰ ਕੋਈ ਤੇਰਾਂ ਯੋਗ ਉਮੀਦਵਾਰ ਆਪਣੇ ਵਰਕਰਾਂ 'ਚੋਂ ਨਹੀਂ ਲੱਭੇ। ਮੰਤਰੀ ਲਿਆਂਦੇ, ਜਿੱਤੇ ਹੋਏ ਐਮਐਲਏ ਲਿਆਂਦੇ, ਕੋਈ ਇੱਕ ਦੋ ਦੂਜੀਆਂ ਪਾਰਟੀਆਂ 'ਚੋਂ ਫੜ ਲਏ। ਸੋ ਇੰਨੇ ਕੁ ਇਹਨਾਂ ਦੇ ਹਾਲਾਤ ਜਿਹੜੇ ਆ, ਉਹਨਾਂ ਹਾਲਾਤਾਂ ਵੱਲ ਵੇਖ ਕੇ ਜਿਹੜਾ ਸਾਡਾ ਵਿਚਾਰਾ ਐਨ ਆਰ ਆਈ ਲਾਣਾ ਬਾਹਰ ਬੈਠਾ ਹੈ, punjabi ਭਰਾ ਸਾਡੇ, ਇਹਨਾਂ ਦੀ ਸਰਕਾਰ ਬਣਾਉਣ 'ਚ ਉਹਨਾਂ punjabi ਭਰਾਵਾਂ ਨੇ ਬੜਾ ਵੱਡਾ ਯੋਗਦਾਨ ਪਾਇਆ ਸੀ। ਆਪਦੇ ਘਰਦਿਆਂ ਨੂੰ, ਆਪਦੇ ਸੱਜਣਾ ਮਿੱਤਰਾਂ ਨੂੰ ਫੋਨ ਕਰ ਕਰਕੇ ਮਜਬੂਰ ਕਰਦੇ ਰਹੇ ਕਿ ਵੋਟ ਪਾਉਣੀ ਹੈ, ਝਾੜੂ ਨੂੰ ਪਾਉਣੀ ਹੈ, ਬਦਲਾਅ ਲਿਆਉਣਾ ਹੀ ਲਿਆਉਣਾ ਹੈ, ਜੋ ਮਰਜ਼ੀ ਹੋ ਜੇ। ਹੁਣ ਜਦੋਂ ਸਾਰੀ ਇਹਨਾਂ ਦੀ ਅਸਲੀਅਤ ਬਾਹਰ ਬੈਠਿਆਂ ਨੂੰ ਸਮਝ ਆ ਗਈ ਤੇ ਉਹੀ ਫੋਨ ਆਪਦੇ ਘਰਦਿਆਂ ਨੂੰ ਹੁਣ ਕਰਨ ਲੱਗ ਪਏ ਆ ਕਿ ਵੋਟ ਤੁਸੀਂ ਸ਼੍ਰੋਮਣੀ ਅਕਾਲੀ ਦਲ ਨੂੰ ਪਾਇਓ ਜੀ। ਸਾਨੂੰ ਵੀ ਇੱਥੇ ਬੈਠਿਆਂ ਨੂੰ ਸਮਝ ਆ ਗਈ, ਜੇ ਕੌਮੀ ਪੱਧਰ ਦੇ ਉੱਤੇ ਸਿੱਖਾਂ ਦੀ ਕੋਈ ਆਵਾਜ਼ ਬੁਲੰਦ ਕਰ ਸਕਦਾ ਹੈ, ਕੋਈ ਪੰਜਾਬ ਪੰਜਾਬੀਅਤ ਦੀ ਆਵਾਜ਼ ਬੁਲੰਦ ਕਰ ਸਕਦਾ ਤੇ ਉਹ ਸ਼੍ਰੋਮਣੀ ਅਕਾਲੀ ਦਲ ਹੀ ਹੈ। ਅਸੀਂ ਝਾਂਸੇ 'ਚ ਕਹਿੰਦੇ ਆ ਗਏ ਆ, ਤੁਸੀਂ ਹੁਣ ਦੁਬਾਰਾ ਝਾਂਸੇ 'ਚ ਨਾ ਆਇਓ ਤੇ ਇਹਨਾਂ ਨੂੰ ਤਾਰੇ ਵਿਖਾ ਦਿਓ। ਸੋ ਵੀਰੋ, ਇਹ ਗੱਲ ਹੈ ਕਿ ਜਿਹੜਾ ਹੁਣ ਪੰਜਾਬ ਦਾ ਹਾਲਾਤ ਵੀ ਇਸ ਤਰ੍ਹਾਂ ਦਾ ਬਣ ਚੁੱਕਾ ਹੈ, ਖਾਸ ਕਰਕੇ ਸਾਡੀ ਨੌਜਵਾਨੀ ਜਿਹੜੀ ਕਿ ਪਹਿਲਾਂ ਬੁਰੀ ਤਰ੍ਹਾਂ ਗੁੰਮਰਾਹ ਹੋ ਚੁੱਕੀ ਸੀ, ਜਦੋਂ ਹੁਣ ਸੂਰਤੇ ਹਾਲਾਤ ਪੰਜਾਬ ਦੇ ਵੇਂਹਦੇ ਆ ਤਾਂ ਉਹਨਾਂ ਨੂੰ ਵੀ ਇਸ ਗੱਲ ਦਾ ਪਤਾ ਲੱਗ ਗਿਆ ਕਿ ਅਸੀਂ ਐਵੇਂ ਗਲਤ ਭਾਸ਼ਣ ਪਿੱਛੇ ਲੱਗ ਕੇ, ਗਲਤ ਗੱਲਾਂ ਪਿੱਛੇ ਲੱਗ ਕੇ ਇਹ ਕੰਮ ਕਰ ਬੈਠੇ, ਹੁਣ ਨਹੀਂ ਕਰਦੇ। ਤੇ ਖਾਸ ਕਰਕੇ ਜਦੋਂ ਅਸੀਂ ਆਪਣੀ ਸੂਬੇ ਤੋਂ ਬਾਹਰ ਜਾਂਦੇ ਆ ਨਾ ਜੀ, ਤੇ ਬਾਹਰ ਦੇ ਜਦੋਂ ਲੋਕਾਂ ਨਾਲ ਸਾਡਾ ਵਾਸਤਾ ਵਾਹ ਵਾਸਤਾ ਪੈਂਦਾ ਹੈ ਤਾਂ ਉਹਨਾਂ ਦੀਆਂ ਗੱਲਾਂ ਬਾਤਾਂ ਸੁਣੀ ਦੀਆਂ। ਖਾਸ ਕਰਕੇ ਸਾਡਾ ਗਵਾਂਢੀ ਸੂਬਾ ਹੀ ਹੈ ਹਰਿਆਣਾ, ਜਿੱਥੇ ਇਹਨਾਂ ਨੇ ਬੜਾ ਜ਼ੋਰ ਲਾਇਆ, ਐਸ ਵਾਈ ਐਲ ਨਹਿਰ ਵੀ ਦਿਆਂਗੇ, ਪਾਣੀ ਵੀ ਦਿਆਂਗੇ, ਪਰ ਉਹਨਾਂ ਲੋਕਾਂ ਨੇ ਇਹਨਾਂ ਦੀ ਕਦੇ ਮੰਨੀ ਨਹੀਂ। ਉੱਥੋਂ ਦੇ ਬੈਠੇ ਲੋਕ ਨਾ ਸੁਭਾਵਿਕ ਹੀ ਜਦੋਂ ਜਾਈਏ ਤਾਂ ਗੱਲ ਕਰ ਲੈਂਦੇ, ਅਰੇ ਸਰਦਾਰ ਜੀ ਕੈਸਾ ਮੁੱਖ ਮੰਤਰੀ ਚੁਣ ਲਿਆ ਆਪਨੇ, वो बोलता भी है तो नाचता भी है स्टेज पर, यूं थोड़ा स्टेट चलती है। ਮਤਲਬ ਕਹਿਣੇ ਦਾ ਇਹ ਆ ਵੀ ਜਿਹੜੇ ਉਹ ਲੋਕ ਨੇ ਉਹਨਾਂ ਨੂੰ ਵੀ ਸਮਝ ਆ ਗਈ ਕਿ ਯਾਰ ਇਹ ਕਿਹੋ ਜੀ ਪਾਰਟੀ ਹੈ। ਹੁਣ ਤੁਸੀਂ ਇਹ ਗੱਲ ਨੂੰ ਸਮਝ ਲਓ ਪੰਜਾਬੀਓ ਕਿ ਰਾਜ ਸਭਾ ਦੇ ਮੈਂਬਰ ਜਿਹੜੇ ਆਪਾਂ ਐਮਐਲਏ ਚੁਣੇ, ਇਹਨਾਂ ਨੇ ਗਾ ਰਾਜ ਸਭਾ ਦੇ ਮੈਂਬਰ ਚੁਣੇ, ਉਹਨਾਂ ਦੇ ਰਾਜ ਸਭਾ ਦੇ ਮੈਂਬਰਾਂ ਚੋਂ ਕਦੀ ਕੋਈ ਪੰਜਾਬ ਦੇ ਹੱਕ 'ਚ ਬੋਲਿਆ ਹੋਵੇ, ਕਦੀ ਕੋਈ ਪੰਜਾਬ 'ਚ ਖੜਾ ਹੋਵੇ, ਕਦੀ ਕੋਈ ਪੰਜਾਬ 'ਚ ਆ ਕੇ ਵੜਿਆ ਹੋਵੇ, ਕਿਸੇ ਨੇ ਕਿਸਾਨਾਂ ਦੀ, ਕਿਸੇ ਨੇ ਦੁਕਾਨਦਾਰਾਂ ਦੀ, ਕਿਸੇ ਨੇ ਮਜ਼ਦੂਰਾਂ ਦੀ, ਕਿਸੇ ਨੇ ਵਪਾਰੀਆਂ ਦੀ ਕੋਈ ਗੱਲ ਵੀ ਪੰਜਾਬ ਦੇ ਵਾਸਤੇ ਕੀਤੀ ਹੋਵੇ, ਤੁਸੀਂ ਦੱਸ ਦਿਓ, ਕਿਤੇ ਦਿਸਦੇ ਆ? ਉਵੇਂ ਹੀ ਇਹਨਾਂ ਦਾ ਹਿਸਾਬ ਕਿਤਾਬ ਹੈ। ਰੱਬ ਨਾ ਕਰੇ ਜੇ ਕਿਤੇ ਇੱਕ ਅੱਧੀ ਸੀਟ ਤੋਂ ਇਹਨਾਂ ਦਾ ਕੋਈ ਜਿੱਤ ਗਿਆ ਤੇ ਲੱਭਣਾ ਤੁਹਾਨੂੰ ਉਹਨੇ ਵੀ ਨਹੀਂ ਜੀ। ਸੋ ਇਹ ਬੇਨਤੀ ਹੈ, ਜੇ ਐਨ ਆਰ ਆਈ ਵੀਰ ਜਿਹੜੇ ਉੱਥੇ ਇੰਨਾ ਉਹਨਾਂ ਦੇ ਵਿੱਚ ਸੁਧਾਰ ਹੋ ਚੁੱਕਾ ਹੈ, ਇੰਨੀ ਉਹਨਾਂ ਦੇ ਵਿੱਚ ਗੱਲ ਬਣ ਚੁੱਕੀ ਹੈ ਕਿ ਉਹ ਹੁਣ ਸਮਝਦੇ ਆ ਕਿ ਅਸੀਂ ਪੰਜਾਬ ਦੇ ਨਾਲ ਆਪ ਬਾਹਰ ਬੈਠੇ ਧੋਖਾ ਕਰ ਲਏ ਕਰ ਲਿਆ, ਤੇ ਹੁਣ ਸਾਨੂੰ ਜਿਹੜੇ ਪੰਜਾਬ 'ਚ ਬੈਠੇ ਆ ਸਾਨੂੰ ਵੀ ਸਮਝਣਾ ਪੈਣਾ। ਸਾਨੂੰ ਵੀ ਜਿਹੜਾ ਕੋਈ ਸਾਡੇ ਨਾਲ ਇਹ ਵਾਪਰਿਆ, ਜਿਹੜਾ ਕੋਈ ਸਾਡੇ ਨਾਲ ਧੋਖਾ ਹੋਇਆ ਪੰਜਾਬੀਆਂ ਨਾਲ, ਇਹਦਾ ਮੂੰਹ ਤੋੜ ਜਵਾਬ ਦੇਣਾ ਪਏਗਾ। ਤੁਹਾਡੇ ਸਾਹਮਣੇ ਹੈ, ਰਾਜ ਸਭਾ ਦੇ ਮੈਂਬਰ ਬਲਵੀਰ ਸਿੰਘ ਜੀ ਸੀਚੇਵਾਲਾ ਸਾਹਿਬ ਨੇ ਵੀ ਕਹਿਤਾ ਕਿ ਅਸੀਂ ਪ੍ਰਚਾਰ ਨਹੀਂ ਕਰਾਂਗੇ, ਅਸੀਂ ਤਾਂ ਉਹਦਾ ਕਰਾਂਗੇ ਜਿਹੜਾ ਵਾਤਾਵਰਨ ਨੂੰ ਬਚਾਵੇਗਾ। ਮਤਲਬ ਕਹਿਣ ਦਾ ਕੀ, ਉਹਨਾਂ ਨੇ ਸਿੱਧਾ ਜਿਹਾ ਇਸ਼ਾਰਾ ਕਰ ਲਿਆ ਵੀ ਮੈਂ ਇਹਨਾਂ ਤੋਂ ਖੁਸ਼ ਨਹੀਂ ਹੈਗਾ। ਸੋ ਇਹ ਗੱਲਾਂ ਜਿਹੜੇ ਇਹਨਾਂ ਦੇ ਚੁਣੇ ਹੋਏ ਨੁਮਾਇੰਦੇ ਕਿੰਨੇ ਬੋਲ ਪਏ ਆ ਪੰਜਾਬ ਦੇ ਵਿੱਚੋਂ, ਕਿੰਨੇ ਜਿਹੜੇ ਵਿਚਾਰੇ ਦਰੀਆਂ ਦੁਰੀਆਂ ਵਿਛਾਉਣ ਵਾਲੇ ਹੁਣ ਉਹ ਕਿੰਨਾ ਰੌਲਾ ਪਾਉਂਦੇ ਪਏ ਆ। ਸੋ ਹੁਣ ਪੂਰੇ ਪੰਜਾਬ ਨੂੰ ਇਹ ਗੱਲ ਸਮਝਣੀ ਪਏਗੀ। ਲੋਕ ਸਭਾ ਦੀਆਂ ਚੋਣਾਂ ਦਾ ਪ੍ਰਚਾਰ ਪੰਜਾਬ ਦੇ ਵਿੱਚ ਵੀ ਪੂਰੀ ਤਰ੍ਹਾਂ ਭਖ ਚੁੱਕਾ ਹੈ ਤੇ ਸਾਰੀਆਂ ਪਾਰਟੀਆਂ ਆਪੋ ਆਪਣੀ ਵਾਹ ਲਾ ਰਹੀਆਂ ਨੇ, ਪਰ ਸਭ ਤੋਂ ਮਾੜੀ ਜੇ ਹਾਲਾਤ ਇਸ ਵੇਲੇ ਵੇਖੀ ਜਾਵੇ ਤਾਂ ਸੱਤਾ ਧਿਰ ਦੀ ਹੈ। ਝਾੜੂ ਲਾਣੇ ਦੇ ਇੰਨੇ ਕੁ ਮਾੜੇ ਹਾਲਾਤ ਨੇ ਕਿ ਪਹਿਲਾਂ ਤਾਂ ਇਹਨਾਂ ਨੂੰ ਸੱਤਾ 'ਚ ਬੈਠਿਆਂ ਨੂੰ ਕੋਈ ਤੇਰਾਂ ਯੋਗ ਉਮੀਦਵਾਰ ਆਪਣੇ ਵਰਕਰਾਂ 'ਚੋਂ ਨਹੀਂ ਲੱਭੇ। ਸੋ ਇੰਨੇ ਕੁ ਇਹਨਾਂ ਦੇ ਹਾਲਾਤ ਜਿਹੜੇ ਆ, ਉਹਨਾਂ ਹਾਲਾਤਾਂ ਵੱਲ ਵੇਖ ਕੇ ਜਿਹੜਾ ਸਾਡਾ ਵਿਚਾਰਾ ਐਨ ਆਰ ਆਈ ਲਾਣਾ ਬਾਹਰ ਬੈਠਾ ਹੈ punjabi ਭਰਾ ਸਾਡੇ, ਇਹਨਾਂ ਦੀ ਸਰਕਾਰ ਬਣਾਉਣ 'ਚ ਉਹਨਾਂ punjabi ਭਰਾਵਾਂ ਨੇ ਬੜਾ ਵੱਡਾ ਯੋਗਦਾਨ ਪਾਇਆ ਸੀ। ਆਪਦੇ ਘਰਦਿਆਂ ਨੂੰ, ਆਪਦੇ ਸੱਜਣਾ ਮਿੱਤਰਾਂ ਨੂੰ ਫੋਨ ਕਰ ਕਰਕੇ ਮਜਬੂਰ ਕਰਦੇ ਰਹੇ ਕਿ ਵੋਟ ਪਾਉਣੀ ਹੈ, ਝਾੜੂ ਨੂੰ ਪਾਉਣੀ ਹੈ, ਬਦਲਾਅ ਲਿਆਉਣਾ ਹੀ ਲਿਆਉਣਾ ਹੈ, ਜੋ ਮਰਜ਼ੀ ਹੋ ਜੇ। ਹੁਣ ਜਦੋਂ ਸਾਰੀ ਇਹਨਾਂ ਦੀ ਅਸਲੀਅਤ ਬਾਹਰ ਬੈਠਿਆਂ ਨੂੰ ਸਮਝ ਆ ਗਈ ਤੇ ਉਹੀ ਫੋਨ ਆਪਦੇ ਘਰਦਿਆਂ ਨੂੰ ਹੁਣ ਕਰਨ ਲੱਗ ਪਏ ਆ ਕਿ ਵੋਟ ਤੁਸੀਂ ਸ਼੍ਰੋਮਣੀ ਅਕਾਲੀ ਦਲ ਨੂੰ ਪਾਇਓ ਜੀ। ਸਾਨੂੰ ਵੀ ਇੱਥੇ ਬੈਠਿਆਂ ਨੂੰ ਸਮਝ ਆ ਗਈ, ਜੇ ਕੌਮੀ ਪੱਧਰ ਦੇ ਉੱਤੇ ਸਿੱਖਾਂ ਦੀ ਕੋਈ ਆਵਾਜ਼ ਬੁਲੰਦ ਕਰ ਸਕਦਾ ਹੈ, ਕੋਈ ਪੰਜਾਬ ਪੰਜਾਬੀਅਤ ਦੀ ਆਵਾਜ਼ ਬੁਲੰਦ ਕਰ ਸਕਦਾ ਤੇ ਉਹ ਸ਼੍ਰੋਮਣੀ ਅਕਾਲੀ ਦਲ ਹੀ ਹੈ। ਹਾਂਜੀ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੋਕ ਸਭਾ ਦੀਆਂ ਚੋਣਾਂ ਦਾ ਪ੍ਰਚਾਰ ਪੰਜਾਬ ਦੇ ਵਿੱਚ ਵੀ ਪੂਰੀ ਤਰ੍ਹਾਂ ਭਖ ਚੁੱਕਾ ਹੈ।
ਤੇ ਸਾਰੀਆਂ ਪਾਰਟੀਆਂ ਆਪੋ ਆਪਣੀ ਵਾਹ ਲਾ ਰਹੀਆਂ ਨੇ, ਪਰ ਸਭ ਤੋਂ ਮਾੜੀ ਜੇ ਹਾਲਾਤ ਇਸ ਵੇਲੇ ਵੇਖੀ ਜਾਵੇ ਤਾਂ ਸੱਤਾ ਧਿਰ ਦੀ ਹੈ। ਝਾੜੂ ਲਾਣੇ ਦੇ ਇੰਨੇ ਕੁ ਮਾੜੇ ਹਾਲਾਤ ਨੇ ਕਿ ਪਹਿਲਾਂ ਤਾਂ ਇਹਨਾਂ ਨੂੰ ਸੱਤਾ 'ਚ ਬੈਠਿਆਂ ਨੂੰ ਕੋਈ ਤੇਰਾਂ ਯੋਗ ਉਮੀਦਵਾਰ ਆਪਣੇ ਵਰਕਰਾਂ 'ਚੋਂ ਨਹੀਂ ਲੱਭੇ। ਮੰਤਰੀ ਲਿਆਂਦੇ, ਜਿੱਤੇ ਹੋਏ ਐਮਐਲਏ ਲਿਆਂਦੇ, ਕੋਈ ਇੱਕ ਦੋ ਦੂਜੀਆਂ ਪਾਰਟੀਆਂ 'ਚੋਂ ਫੜ ਲਏ। ਸੋ ਇੰਨੇ ਕੁ ਇਹਨਾਂ ਦੇ ਹਾਲਾਤ ਜਿਹੜੇ ਆ, ਉਹਨਾਂ ਹਾਲਾਤਾਂ ਵੱਲ ਵੇਖ ਕੇ ਜਿਹੜਾ ਸਾਡਾ ਵਿਚਾਰਾ ਐਨ ਆਰ ਆਈ ਲਾਣਾ ਬਾਹਰ ਬੈਠਾ ਹੈ, punjabi ਭਰਾ ਸਾਡੇ, ਇਹਨਾਂ ਦੀ ਸਰਕਾਰ ਬਣਾਉਣ 'ਚ ਉਹਨਾਂ punjabi ਭਰਾਵਾਂ ਨੇ ਬੜਾ ਵੱਡਾ ਯੋਗਦਾਨ ਪਾਇਆ ਸੀ। ਆਪਦੇ ਘਰਦਿਆਂ ਨੂੰ, ਆਪਦੇ ਸੱਜਣਾ ਮਿੱਤਰਾਂ ਨੂੰ ਫੋਨ ਕਰ ਕਰਕੇ ਮਜਬੂਰ ਕਰਦੇ ਰਹੇ ਕਿ ਵੋਟ ਪਾਉਣੀ ਹੈ, ਝਾੜੂ ਨੂੰ ਪਾਉਣੀ ਹੈ, ਬਦਲਾਅ ਲਿਆਉਣਾ ਹੀ ਲਿਆਉਣਾ ਹੈ, ਜੋ ਮਰਜ਼ੀ ਹੋ ਜੇ। ਹੁਣ ਜਦੋਂ ਸਾਰੀ ਇਹਨਾਂ ਦੀ ਅਸਲੀਅਤ ਬਾਹਰ ਬੈਠਿਆਂ ਨੂੰ ਸਮਝ ਆ ਗਈ ਤੇ ਉਹੀ ਫੋਨ ਆਪਦੇ ਘਰਦਿਆਂ ਨੂੰ ਹੁਣ ਕਰਨ ਲੱਗ ਪਏ ਆ ਕਿ ਵੋਟ ਤੁਸੀਂ ਸ਼੍ਰੋਮਣੀ ਅਕਾਲੀ ਦਲ ਨੂੰ ਪਾਇਓ ਜੀ। ਸਾਨੂੰ ਵੀ ਇੱਥੇ ਬੈਠਿਆਂ ਨੂੰ ਸਮਝ ਆ ਗਈ, ਜੇ ਕੌਮੀ ਪੱਧਰ ਦੇ ਉੱਤੇ ਸਿੱਖਾਂ ਦੀ ਕੋਈ ਆਵਾਜ਼ ਬੁਲੰਦ ਕਰ ਸਕਦਾ ਹੈ, ਕੋਈ ਪੰਜਾਬ ਪੰਜਾਬੀਅਤ ਦੀ ਆਵਾਜ਼ ਬੁਲੰਦ ਕਰ ਸਕਦਾ ਤੇ ਉਹ ਸ਼੍ਰੋਮਣੀ ਅਕਾਲੀ ਦਲ ਹੀ ਹੈ। ਅਸੀਂ ਝਾਂਸੇ 'ਚ ਕਹਿੰਦੇ ਆ ਗਏ ਆ, ਤੁਸੀਂ ਹੁਣ ਦੁਬਾਰਾ ਝਾਂਸੇ 'ਚ ਨਾ ਆਇਓ ਤੇ ਇਹਨਾਂ ਨੂੰ ਤਾਰੇ ਵਿਖਾ ਦਿਓ। ਸੋ ਵੀਰੋ, ਇਹ ਗੱਲ ਹੈ ਕਿ ਜਿਹੜਾ ਹੁਣ ਪੰਜਾਬ ਦਾ ਹਾਲਾਤ ਵੀ ਇਸ ਤਰ੍ਹਾਂ ਦਾ ਬਣ ਚੁੱਕਾ ਹੈ, ਖਾਸ ਕਰਕੇ ਸਾਡੀ ਨੌਜਵਾਨੀ ਜਿਹੜੀ ਕਿ ਪਹਿਲਾਂ ਬੁਰੀ ਤਰ੍ਹਾਂ ਗੁੰਮਰਾਹ ਹੋ ਚੁੱਕੀ ਸੀ, ਜਦੋਂ ਹੁਣ ਸੂਰਤੇ ਹਾਲਾਤ ਪੰਜਾਬ ਦੇ ਵੇਂਹਦੇ ਆ ਤਾਂ ਉਹਨਾਂ ਨੂੰ ਵੀ ਇਸ ਗੱਲ ਦਾ ਪਤਾ ਲੱਗ ਗਿਆ ਕਿ ਅਸੀਂ ਐਵੇਂ ਗਲਤ ਭਾਸ਼ਣ ਪਿੱਛੇ ਲੱਗ ਕੇ, ਗਲਤ ਗੱਲਾਂ ਪਿੱਛੇ ਲੱਗ ਕੇ ਇਹ ਕੰਮ ਕਰ ਬੈਠੇ, ਹੁਣ ਨਹੀਂ ਕਰਦੇ। ਤੇ ਖਾਸ ਕਰਕੇ ਜਦੋਂ ਅਸੀਂ ਆਪਣੀ ਸੂਬੇ ਤੋਂ ਬਾਹਰ ਜਾਂਦੇ ਆ ਨਾ ਜੀ, ਤੇ ਬਾਹਰ ਦੇ ਜਦੋਂ ਲੋਕਾਂ ਨਾਲ ਸਾਡਾ ਵਾਸਤਾ ਵਾਹ ਵਾਸਤਾ ਪੈਂਦਾ ਹੈ ਤਾਂ ਉਹਨਾਂ ਦੀਆਂ ਗੱਲਾਂ ਬਾਤਾਂ ਸੁਣੀ ਦੀਆਂ। ਖਾਸ ਕਰਕੇ ਸਾਡਾ ਗਵਾਂਢੀ ਸੂਬਾ ਹੀ ਹੈ ਹਰਿਆਣਾ, ਜਿੱਥੇ ਇਹਨਾਂ ਨੇ ਬੜਾ ਜ਼ੋਰ ਲਾਇਆ, ਐਸ ਵਾਈ ਐਲ ਨਹਿਰ ਵੀ ਦਿਆਂਗੇ, ਪਾਣੀ ਵੀ ਦਿਆਂਗੇ, ਪਰ ਉਹਨਾਂ ਲੋਕਾਂ ਨੇ ਇਹਨਾਂ ਦੀ ਕਦੇ ਮੰਨੀ ਨਹੀਂ। ਉੱਥੋਂ ਦੇ ਬੈਠੇ ਲੋਕ ਨਾ ਸੁਭਾਵਿਕ ਹੀ ਜਦੋਂ ਜਾਈਏ ਤਾਂ ਗੱਲ ਕਰ ਲੈਂਦੇ, ਅਰੇ ਸਰਦਾਰ ਜੀ ਕੈਸਾ ਮੁੱਖ ਮੰਤਰੀ ਚੁਣ ਲਿਆ ਆਪਨੇ, वो बोलता भी है तो नाचता भी है स्टेज पर, यूं थोड़ा स्टेट चलती है। ਮਤਲਬ ਕਹਿਣੇ ਦਾ ਇਹ ਆ ਵੀ ਜਿਹੜੇ ਉਹ ਲੋਕ ਨੇ ਉਹਨਾਂ ਨੂੰ ਵੀ ਸਮਝ ਆ ਗਈ ਕਿ ਯਾਰ ਇਹ ਕਿਹੋ ਜਿਹੀ ਪਾਰਟੀ ਹੈ। ਹੁਣ ਤੁਸੀਂ ਇਹ ਗੱਲ ਨੂੰ ਸਮਝ ਲਓ ਪੰਜਾਬੀਓ ਕਿ ਰਾਜ ਸਭਾ ਦੇ ਮੈਂਬਰ ਜਿਹੜੇ ਆਪਾਂ ਐਮਐਲਏ ਚੁਣੇ, ਇਹਨਾਂ ਨੇ ਗਾ ਰਾਜ ਸਭਾ ਦੇ ਮੈਂਬਰ ਚੁਣੇ, ਉਹਨਾਂ ਦੇ ਰਾਜ ਸਭਾ ਦੇ ਮੈਂਬਰਾਂ ਚੋਂ ਕਦੀ ਕੋਈ ਪੰਜਾਬ ਦੇ ਹੱਕ 'ਚ ਬੋਲਿਆ ਹੋਵੇ, ਕਦੀ ਕੋਈ ਪੰਜਾਬ 'ਚ ਖੜਾ ਹੋਵੇ, ਕਦੀ ਕੋਈ ਪੰਜਾਬ 'ਚ ਆ ਕੇ ਵੜਿਆ ਹੋਵੇ, ਕਿਸੇ ਨੇ ਕਿਸਾਨਾਂ ਦੀ, ਕਿਸੇ ਨੇ ਦੁਕਾਨਦਾਰਾਂ ਦੀ, ਕਿਸੇ ਨੇ ਮਜ਼ਦੂਰਾਂ ਦੀ, ਕਿਸੇ ਨੇ ਵਪਾਰੀਆਂ ਦੀ ਕੋਈ ਗੱਲ ਵੀ ਪੰਜਾਬ ਦੇ ਵਾਸਤੇ ਕੀਤੀ ਹੋਵੇ, ਤੁਸੀਂ ਦੱਸ ਦਿਓ, ਕਿਤੇ ਦਿਸਦੇ ਆ? ਉਵੇਂ ਹੀ ਇਹਨਾਂ ਦਾ ਹਿਸਾਬ ਕਿਤਾਬ ਹੈ। ਰੱਬ ਨਾ ਕਰੇ ਜੇ ਕਿਤੇ ਇੱਕ ਅੱਧੀ ਸੀਟ ਤੋਂ ਇਹਨਾਂ ਦਾ ਕੋਈ ਜਿੱਤ ਗਿਆ ਤੇ ਲੱਭਣਾ ਤੁਹਾਨੂੰ ਉਹਨੇ ਵੀ ਨਹੀਂ ਜੀ।
ਸੋ ਇਹ ਬੇਨਤੀ ਹੈ, ਜੇ ਐਨ ਆਰ ਆਈ ਵੀਰ ਜਿਹੜੇ ਉੱਥੇ ਇੰਨਾ ਉਹਨਾਂ ਦੇ ਵਿੱਚ ਸੁਧਾਰ ਹੋ ਚੁੱਕਾ ਹੈ, ਇੰਨੀ ਉਹਨਾਂ ਦੇ ਵਿੱਚ ਗੱਲ ਬਣ ਚੁੱਕੀ ਹੈ ਕਿ ਉਹ ਹੁਣ ਸਮਝਦੇ ਆ ਕਿ ਅਸੀਂ ਪੰਜਾਬ ਦੇ ਨਾਲ ਆਪ ਬਾਹਰ ਬੈਠੇ ਧੋਖਾ ਕਰ ਲਏ ਕਰ ਲਿਆ, ਤੇ ਹੁਣ ਸਾਨੂੰ ਜਿਹੜੇ ਪੰਜਾਬ 'ਚ ਬੈਠੇ ਆ ਸਾਨੂੰ ਵੀ ਸਮਝਣਾ ਪੈਣਾ। ਸਾਨੂੰ ਵੀ ਜਿਹੜਾ ਕੁਝ ਸਾਡੇ ਨਾਲ ਇਹ ਵਾਪਰਿਆ, ਜਿਹੜਾ ਕੋਈ ਸਾਡੇ ਨਾਲ ਧੋਖਾ ਹੋਇਆ ਪੰਜਾਬੀਆਂ ਨਾਲ, ਇਹਦਾ ਮੂੰਹ ਤੋੜ ਜਵਾਬ ਦੇਣਾ ਪਏਗਾ। ਤੁਹਾਡੇ ਸਾਹਮਣੇ ਹੈ, ਰਾਜ ਸਭਾ ਦੇ ਮੈਂਬਰ ਬਲਵੀਰ ਸਿੰਘ ਜੀ ਸੀਚੇਵਾਲਾ ਸਾਹਿਬ ਨੇ ਵੀ ਕਹਿਤਾ ਕਿ ਅਸੀਂ ਪ੍ਰਚਾਰ ਨਹੀਂ ਕਰਾਂਗੇ, ਅਸੀਂ ਤਾਂ ਉਹਦਾ ਕਰਾਂਗੇ ਜਿਹੜਾ ਵਾਤਾਵਰਨ ਨੂੰ ਬਚਾਵੇਗਾ। ਮਤਲਬ ਕਹਿਣ ਦਾ ਕੀ, ਉਹਨਾਂ ਨੇ ਸਿੱਧਾ ਜਿਹਾ ਇਸ਼ਾਰਾ ਕਰ ਲਿਆ ਵੀ ਮੈਂ ਇਹਨਾਂ ਤੋਂ ਖੁਸ਼ ਨਹੀਂ ਹੈਗਾ। ਸੋ ਇਹ ਗੱਲਾਂ ਜਿਹੜੇ ਇਹਨਾਂ ਦੇ ਚੁਣੇ ਹੋਏ ਨੁਮਾਇੰਦੇ ਕਿੰਨੇ ਬੋਲ ਪਏ ਆ ਪੰਜਾਬ ਦੇ ਵਿੱਚੋਂ, ਕਿੰਨੇ ਜਿਹੜੇ ਵਿਚਾਰੇ ਦਰੀਆਂ ਦੁਰੀਆਂ ਵਿਛਾਉਣ ਵਾਲੇ ਹੁਣ ਉਹ ਕਿੰਨਾ ਰੌਲਾ ਪਾਉਂਦੇ ਪਏ ਆ। ਸੋ ਹੁਣ ਪੂਰੇ ਪੰਜਾਬ ਨੂੰ ਇਹ ਗੱਲ ਸਮਝਣੀ ਪਏਗੀ।